ਮੈਂ ਪੁੱਤ ਤੇਰੇ ਬਟੂਏ 'ਚੋਂ ਪੈਸੇ ਲੈਣ ਲੱਗੀ ਥੋੜੇ ਜਿਹੇ, ਮੈਂ ਬਾਜ਼ਾਰ ਜਾਣਾ, ਮੈਨੂੰ ਚਾਹੀਦੇ ਆ।
ਹਾਂ, ਲੈ ਜਾਓ ਮੰਮੀ, ਕੋਈ ਨਹੀਂ, ਜਿੰਨੇ ਚਾਹੀਦੇ ਲੈ ਜਾਓ।
ਠੀਕ ਆ। ਇੱਥੇ ਤਾਂ ਪੈਸੇ ਪੁੱਤ ਬਿਲਕੁਲ ਥੋੜੇ ਆ, ਇਹਨਾਂ ਨਾਲ ਕੀ ਬਣਨਾ ਵਾ, ਮੈਨੂੰ ਤਾਂ ਜ਼ਿਆਦਾ ਚਾਹੀਦੇ ਆ।
ਮੰਮੀ, ਕਾਰਡ ਪਿਆ ਹੋਣਾ, ਫਿਰ ਕਾਰਡ ਲੈ ਜਾਓ।
ਅੱਛਾ ਚੱਲ ਆਹ ਬਟੂਆ ਫੜਾ ਹੀ ਦੇਣੀ ਉਹਨਾਂ ਨੂੰ। ਲੈ ਪੁੱਤ ਪਰਸ ਆਪਣਾ, ਮੈਂ ਕਾਟ ਲੈ ਲਿਆ ਪੈਸੇ ਥੋੜੇ ਹੀ ਵਿੱਚ।
ਚਲੋ ਠੀਕ ਹੈ, ਚਲੋ ਮੈਂ ਤੁਹਾਨੂੰ ਛੱਡ ਜਾਣਾ ਜਾਂਦਾ ਉਧਰ ਨੂੰ।
ਨਹੀਂ ਪੁੱਤ, ਤੂੰ ਐਵੇਂ ਪਰੇਸ਼ਾਨ ਹੋਏਗਾ, ਮੈਂ ਬਾਜ਼ਾਰ ਜਾਣਾ, ਇੱਥੇ ਝੱਟ ਚੱਲ ਜਾਣਾ ਮੈਂ।
ਮੈਂ ਛੱਡ ਜਾਣਾ ਵਾ, ਇਹ ਚ ਪਰੇਸ਼ਾਨੀ ਵਾਲੀ ਕਾਹਦੀ ਗੱਲ ਆ?
ਨਹੀਂ ਨਹੀਂ, ਕੋਈ ਨਹੀਂ, ਮੈਂ ਚੱਲ ਜਾਣਾ ਵਾ।
ਚਲੋ ਠੀਕ ਹੈ, ਨਾਲ ਛੇਤੀ ਆ ਜਾਇਓ ਘਰ।
ਹਾਂ, ਛੇਤੀ ਆ ਜਾਊਂਗੀ।
ਰਾਜ, ਰੋਟੀ ਲਿਆ ਯਾਰ, ਮੈਂ ਲੇਟ ਹੋ ਜਾਣਾ ਵਾ, ਜਲਦੀ ਲੈ ਆ ਰੋਟੀ, ਜਾਵਾਂ ਮੈਂ।
ਨਹੀਂ, ਮੈਨੂੰ ਤੁਹਾਡੀ ਸਮਝ ਨਹੀਂ ਲੱਗਣ ਦੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ। ਮੰਮੀ ਤੁਹਾਡੇ ਪਰਸ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ, ਕਾਰਡ ਵੀ ਲੈ ਗਏ ਆ। ਤੁਸੀਂ ਇੱਕ ਵਾਰੀ ਵੀ ਨਹੀਂ ਮੰਮੀ ਨੂੰ ਪੁੱਛਿਆ ਕਿ ਕਿੱਥੇ ਵਰਤਣੇ, ਕੀ ਖਰੀਦਣਾ ਵਾ। ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਵੀ?
ਓਏ, ਉਹ ਮੇਰੀ ਮਾਂ ਆ, ਮੈਂ ਨਹੀਂ ਪੈਸੇ ਦੇਣੇ ਤੇ ਕਿੰਨੇ ਦੇਣੇ ਆ? ਨਾਲੇ ਮੈਂ ਉਹਨਾਂ ਨੂੰ ਕਿਉਂ ਪੁੱਛਾਂ ਵੀ ਕਿੱਥੇ ਚੱਲੇ ਜੇ, ਕਦੋਂ ਤੱਕ ਆਓਗੇ ਤੇ ਕੀ ਲੈ ਕੇ ਆਓਗੇ? ਉਹਨਾਂ ਦਾ ਜੋ ਜੀ ਕਰਦਾ ਉਹ ਖਰੀਦਣ, ਠੀਕ ਹੈ ਨਾ? ਮੈਂ ਨਹੀਂ ਉਹਨਾਂ ਨੂੰ ਕੁਝ ਵੀ ਪੁੱਛਣਾ।
ਅੱਛਾ, ਉਹ ਤੁਹਾਡੀ ਮਾਂ ਵਾ ਤੇ ਮੇਰੇ ਵਾਰੀ ਮੇਰੇ ਵਾਰੀ ਕੀ ਹੁੰਦਾ ਜੇ? ਮੇਰੇ ਵਾਰੀ ਤਾਂ ਸੌ ਸਵਾਲ ਕਰਦੇ ਜੇ, ਮੇਰੇ ਕੋਲ ਹੈ ਹੀ ਨਹੀਂ ਕੱਖ, ਮੇਰੇ ਕੋਲ ਖਰਚਾ ਹੀ ਬੜਾ ਹੋ ਗਿਆ ਵਾ, ਤੂੰ ਕੀ ਕਰਨੇ ਆ, ਫਜ਼ੂਲ ਖਰਚੀਆਂ ਕਰਦੀ ਆ। ਤੇ ਮੰਮੀ ਨੂੰ ਤੇ ਇੱਕ ਵਾਰੀ ਨਹੀਂ ਪੁੱਛਿਆ, ਲੈ ਜਾ ਜਿੰਨੇ ਚਾਹੀਦੇ ਆ, ਜਿੰਨੇ ਮਰਜ਼ੀ ਡਾ ਆ, ਭਾਵੇਂ ਕਾਰਡ ਹੀ ਖਾਲੀ ਕਰ ਆਵੇ।
ਰਾਜ ਵੇਖ, ਆਪਾਂ ਦੋਵਾਂ ਰਲ ਮਿਲ ਕੇ ਘਰ ਨੂੰ ਚਲਾਉਣਾ। ਉਹ ਮਾਂ ਵਾ ਮੇਰੀ, ਤੈਨੂੰ ਨਹੀਂ ਪਤਾ ਵੀ ਉਹਨੇ ਮੈਨੂੰ ਕਿੱਦਾਂ ਪਾਲਿਆ, ਕਿੱਦਾਂ ਪੜ੍ਹਾਇਆ ਤੇ ਕਿੱਦਾਂ ਲਿਖਾਇਆ, ਠੀਕ ਹੈ ਨਾ? ਜੇ ਅੱਜ ਉਹਦੇ ਕਰਕੇ ਮੈਂ ਆਪਣੇ ਪੈਰਾਂ ਤੇ ਸਟੈਂਡ ਹੋਇਆ, ਅੱਜ ਉਹ ਮੈਨੂੰ ਪੈਸਿਆਂ ਦੀ ਲੋੜ, ਉਹਨੂੰ ਪੈਸਿਆਂ ਦੀ ਲੋੜ ਹੈ ਤਾਂ ਮੈਂ ਉਹਨੂੰ ਇਹ ਗੱਲ ਪੁੱਛਦਾ ਚੰਗਾ ਲੱਗਦਾ ਵੀ ਕਿੱਥੇ ਵਰਤਣੇ? ਮੈਨੂੰ ਪੁੱਛ ਕੇ ਪੈਸੇ ਲੈ ਕੇ ਜਾਇਆ ਕਰ ਸਾਰਾ ਕੁਝ। ਅਜੇ ਤੇ ਫਿਲਹਾਲ ਉਹ ਮੈਨੂੰ ਪੁੱਛ ਕੇ ਖੜਦੀ ਆ, ਉਹਦਾ ਹੱਕ ਬਣਦਾ ਵਾ, ਉਹ ਮੈਨੂੰ ਪੁੱਛੇ ਬਗੈਰ ਵੀ ਖੜ ਸਕਦੀ ਆ ਪੈਸੇ, ਠੀਕ ਹੈ ਨਾ? ਮੈਂ ਕਦੀ ਪੁੱਛਣਾ ਤਾਂ ਨਾ ਹੀ ਤੂੰ ਮੈਨੂੰ ਇਸ ਬਾਰੇ ਬਲੇਮ ਕਰਿਆ ਕਰ ਵੀ ਤੂੰ ਕਿਉਂ ਨਹੀਂ ਪੁੱਛਦਾ, ਸਮਝ ਲੱਗੀ? ਨਾਲੇ ਉਹਨਾਂ ਦਾ ਜੋ ਜੀ ਕਰੇ ਨਾ ਉਹ ਲੈ ਕੇ ਆਉਣ, ਜਿੰਨੇ ਦੀ ਚੀਜ਼ ਦਾ ਜੀ ਕਰੇ, ਜਿਹੜੀ ਮਰਜ਼ੀ ਚੀਜ਼ ਉਹ ਲੈ ਕੇ ਆਉਣ। ਮੈਂ ਨਹੀਂ ਉਹਨਾਂ ਨੂੰ ਕਦੇ ਵੀ ਪੁੱਛਣਾ ਵੀ ਤੁਸੀਂ ਏਡੀ ਮਹਿੰਗੀ ਚੀਜ਼ ਕਿਉਂ ਲਿਆਂਦੀ, ਠੀਕ ਹੈ? ਨਾਲੇ ਨਾ ਐਡਜਸਟ ਆਪਾਂ ਦੋਵਾਂ ਨੂੰ ਕਰਨਾ ਪੈਣਾ, ਉਹਨਾਂ ਨੂੰ ਨਹੀਂ। ਜਦੋਂ ਅਸੀਂ ਛੋਟੇ ਹਾਂ ਨਾ ਤੇ ਉਹਨਾਂ ਨੇ ਬਹੁਤ ਐਡਜਸਟ ਕੀਤਾ, ਹੁਣ ਸਾਡੀ ਵਾਰੀ ਆ ਐਡਜਸਟ ਕਰਨ ਦੀ, ਉਹਨਾਂ ਦੀ ਨਹੀਂ।
ਸੌਰੀ ਕਮਲ, ਮੇਰੇ ਕੋਲ ਹੋਰ ਨਹੀਂ ਸਹਿਆ ਜਾਣ ਡਿਆ ਵੀ। ਰੁਕੋ, ਤੁਸੀਂ ਲੇਟ ਹੋਣ ਡਿਆ ਜੇ ਨਾ, ਟਾਈਮ ਹੋ ਗਿਆ ਤੁਹਾਡਾ, ਟਿਫਨ ਲਿਆ ਕੇ ਦਿੰਨੀ ਤੁਹਾਨੂੰ।
ਮੈਂ ਨਹੀਂ ਖਾਣੀ ਰੋਟੀ, ਮੈਨੂੰ ਨੀ ਲੋੜ ਤੇਰੀ ਰੋਟੀ ਦੀ।
ਨਹੀਂ, ਰੋਟੀ ਦੇ ਨਾਲ ਹੁਣ ਕਾਹਦਾ ਗੁੱਸਾ ਵਾ? ਰੋਟੀ ਤੇ ਲੈ ਕੇ ਜਾਓ। ਹੱਦ ਹੀ ਹੋ ਗਈ ਇਹਨਾਂ ਵਾਲੀ, ਮਾਂ ਨੂੰ ਤਾਂ ਕੁਛ ਕਹੀਏ ਹੀ ਨਾ ਨਾ ਇਹਨਾਂ ਦੀ ਨੂੰ।
ਰਾਜ ਪੁੱਤ, ਪਾਣੀ ਦਾ ਗਲਾਸ ਲਿਆਈ ਇੱਕ।
ਹਾਂਜੀ, ਲਿਆਉਣੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਆ ਗਿਆ ਅੱਜ ਟਾਈਮ ਨਾਲ ਹੀ ਆ ਗਿਆ।
ਆਹੋ, ਅੱਜ ਫਿਰ ਉਹ ਕੰਮ ਨਹੀਂ ਹੈਗਾ ਇੰਨਾ, ਤੇ ਫਿਰ ਮੈਂ ਉੱਥੇ ਕੀ ਕਰਨਾ, ਚੱਲ ਘਰ ਜਾ ਕੇ ਰੈਸਟ ਰੁਸਟ ਕਰਦੇ ਹਾਂ ਘੜੀ।
ਅੱਛਾ। ਆ ਚੱਲ ਠੀਕ ਆ, ਠੰਡ ਵੀ ਹੋ ਗਈ ਨਾ ਅੱਜ।
ਆ ਹੋਰ ਤੁਸੀਂ ਕਰ ਆਏ ਸ਼ੋਪਿੰਗ?
ਹਾਂ, ਕਰ ਆਈ ਸ਼ਾਪਿੰਗ।
ਕੀ ਲੈ ਕੇ ਆਏ ਜੀ?
ਲਿਆਉਣਾ ਕੀ ਮੈਂ, ਵੇਖ ਆ ਸੂਟ ਸੋਹਣਾ।
ਸੂਟ ਤੇ ਸੋਹਣਾ ਮੰਮੀ, ਇਹ ਸੂਟ ਕਿਹਦੇ ਵਾਸਤੇ ਲਿਆਂਦਾ ਜੀ?
ਲੈ ਹੋਰ ਮੈਂ ਕਿਹਦੇ ਵਾਸਤੇ ਲਿਆਉਣਾ, ਰਾਜ ਵਾਸਤੇ ਲੈ ਕੇ ਆਈ ਆ।
ਅੱਛਾ, ਰਾਜ ਵਾਸਤੇ ਲਿਆਏ ਜੀ?
ਸੋਹਣਾ। ਹਾਂ, ਰਾਜ ਵਾਸਤੇ ਲਿਆਈ ਆ।
ਨਹੀਂ ਉਹ ਤਾਂ ਠੀਕ ਆ, ਪਰ ਮੈਂ ਤੁਹਾਡੇ ਨਾਲ ਬੜੇ ਗੁੱਸੇ 'ਚ ਇਸ ਟਾਈਮ।
ਕਿਉਂ?
ਤੁਸੀਂ ਹਰ ਇੱਕ ਚੀਜ਼ ਰਾਜ ਵਾਸਤੇ ਲਿਆਉਂਦੇ ਜੇ, ਕਦੀ ਮੇਰੇ ਜੋਗਾ ਵੀ ਕੁਛ ਲੈ ਆਇਆ ਕਰੋ।
ਮੇਰੀ ਗੱਲ ਸੁਣ, ਤੈਨੂੰ ਮੇਰੀ ਚੀਜ਼ ਲਿਆਂਦੀ ਪਸੰਦ ਆਉਂਦੀ ਆ?
ਲੈ ਪਸੰਦ ਕਿਉਂ ਨਹੀਂ ਆਉਂਦੀ? ਤੁਸੀਂ ਅੱਜ ਤੱਕ ਲਿਆਂਦੀ ਨਹੀਂ ਮੇਰੇ ਜੋਗੀ ਤੇ।
ਤੇ ਲਿਆਉਣਾ ਮੈਂ ਤੇਰੇ ਲਈ ਕੀ ਆ, ਤੈਨੂੰ ਮੈਨੂੰ ਤੇਰੇ ਨਾਪ ਦਾ ਹੀ ਨਹੀਂ ਪਤਾ। ਕਦੇ ਤੂੰ ਮੋਟਾ ਹੋ ਜਾਨਾ, ਕਦੇ ਤੂੰ ਪਤਲਾ ਹੋ ਜਾਨਾ, ਤੇ ਇਸ ਕਰਕੇ ਮੈਂ ਲਿਆਉਂਦੀ ਨਹੀਂ, ਮੈਨੂੰ ਪਤਾ ਹੀ ਨਹੀਂ ਆ।
ਹੂੰ ਨੂੰਹ ਦੇ ਨਾਪ ਦਾ ਪਤਾ ਵਾ ਹਨਾ, ਤੇ ਪੁੱਤ ਦੇ ਨਾਪ ਦਾ ਨਹੀਂ ਪਤਾ ਤੁਹਾਨੂੰ।
ਉਹਦਾ ਤੇ ਫਿਰ ਮੈਨੂੰ ਨਾਪ ਚੇਤਾ ਰੱਖਣਾ ਪੈਣਾ ਨਾ।
ਚਲੋ ਮੰਮੀ ਬਹੁਤ, ਤੁਸੀਂ ਮੈਂ ਆਇਆ ਇੱਕ ਮਿੰਟ। ਹੂੰ ਹੁਣ ਕਿਉਂ ਮੂੰਹ ਸੁੱਟਿਆ ਈ? ਵੇਖਿਆ ਮੰਮੀ ਦਾ ਪਿਆਰ? ਸਵੇਰੇ ਤੂੰ ਮੈਨੂੰ ਕਹਿਣ ਡਈ ਹੈ ਮੰਮੀ ਕੋਲ ਹਿਸਾਬ ਕਿਤਾਬ ਲਓ। ਵੇਲਾ ਮੰਮੀ ਆਪਣੇ ਜੋਗਾ ਕੱਖ ਨਹੀਂ ਲਿਆਈ, ਨਾ ਹੀ ਮੇਰੇ ਜੋਗਾ ਲਿਆਈ ਕੱਖ, ਜੋ ਕੁਛ ਲਿਆਈ ਤੇਰੇ ਜੋਗਾ। ਹੈਂ ਵੀ ਨੂੰਹ ਵਾਸਤੇ ਨਵੇਂ ਸਾਲ ਦੇ ਸੂਟ ਲੈ ਕੇ ਆਈ ਆ, ਮੈਂ ਆਪਣੀ ਨੂੰਹ ਨੂੰ ਨਵੇਂ ਸਾਲ ਦਾ ਸੂਟ ਦੇਣਾ। ਇੰਨਾ ਸੋਚਦੀ ਮੰਮੀ ਤੇਰੇ ਬਾਰੇ, ਤੇ ਤੂੰ ਕੀ ਸੋਚਦੀ ਮੰਮੀ ਬਾਰੇ?
ਸੱਚੀ ਮੇਰੇ ਕੋਲ ਗਲਤੀ ਤੇ ਬੜੀ ਵੱਡੀ ਹੋ ਗਈ ਆ। ਮੈਂ ਮੰਮੀ ਬਾਰੇ ਐਵੇਂ ਚੰਗਾ ਮਾੜਾ ਸੋਚਣ ਡਈ ਸੀ ਕਿ ਮੰਮੀ ਫਾਲਤੂ ਖਰਚਾ ਕਰਦੇ ਆ, ਮੰਮੀ ਸਾਡੇ ਬਾਰੇ ਨਹੀਂ ਸੋਚਦੇ। ਪਰ ਮੈਨੂੰ ਅੱਜ ਅਹਿਸਾਸ ਹੋ ਗਿਆ ਕਿ ਮੰਮੀ ਸਾਨੂੰ ਬੜਾ ਹੀ ਪਿਆਰ ਕਰਦੇ ਆ। ਮੈਂ ਤੇ ਮੰਮੀ ਨੂੰ ਹਮੇਸ਼ਾ ਸੱਸ ਹੀ ਸਮਝਦੀ ਸੀ, ਪਰ ਉਹਨਾਂ ਹਮੇਸ਼ਾ ਮੈਨੂੰ ਧੀ ਸਮਝਿਆ। ਮੈਨੂੰ ਸੱਚੀ ਬੜਾ ਬੁਰਾ ਲੱਗਣ ਡਿਆ ਅੱਜ ਕਿ ਮੈਨੂੰ ਇੱਦਾਂ ਨਹੀਂ ਮੰਮੀ ਬਾਰੇ ਸੋਚਣਾ ਚਾਹੀਦਾ। ਅੱਜ ਵੇਖਲੋ ਕਿੰਨੇ ਦਿਨ ਪਏ ਨਵੇਂ ਸਾਲ ਦੇ ਵਿੱਚ, ਤਾਂ ਮੰਮੀ ਨੇ ਮੇਰੇ ਵਾਸਤੇ ਗਿਫਟ ਪਹਿਲਾਂ ਹੀ ਲੈ ਆਂਦਾ, ਤੇ ਮੈਂ ਕਿਹਾ ਮੰਮੀ ਦਾ ਫਾਲਤੂ ਖਰਚਾ ਕਰਨ ਗਏ ਬਾਹਰ। ਮੈਂ ਮੰਮੀ ਨਾਲ ਹੁਣੇ ਜਾ ਕੇ ਗੱਲ ਕਰਦੀ ਹਾਂ।
ਠੀਕ ਹੈ, ਚਲੋ ਅਕਲ ਤੇ ਆਈ।
ਰਾਜ, ਚੰਗਾ ਕੀਤਾ ਪੁੱਤ ਤੂੰ ਆ ਹੀ ਗਈ ਆ, ਮੈਂ ਉੱਥੇ ਚੱਲੀ ਹਾਂ ਤੇਰੇ ਕੋਲ। ਆ ਪੁੱਤ ਵੇਖ, ਸੂਟ ਸੋਹਣਾ ਵਾ, ਤੇਰੇ ਜੋਗਾ ਲੈ ਕੇ ਆਈ ਮੈਂ।
ਮੰਮੀ, ਸੂਟ ਤੇ ਤੁਸੀਂ ਬਹੁਤ ਸੋਹਣਾ ਲੈ ਕੇ ਆਏ ਜੇ ਮੇਰਾ, ਤੇ ਮੈਨੂੰ ਪਸੰਦ ਵੀ ਬੜਾ ਆਇਆ ਵਾ।
ਪਰ ਨਾ ਤੁਸੀਂ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਨਾ ਬੜੀ ਵੱਡੀ ਗਲਤੀ ਹੋ ਗਈ ਆ।
ਰਾਜ, ਤੂੰ ਮੇਰੇ ਕੋਲ ਕਿਹੜੀ ਗੱਲ ਦੀ ਮਾਫੀ ਮੰਗਣ ਡਈ ਆ? ਪੁੱਤ, ਮੈਂ ਤੇਰੀ ਕਿਸੇ ਗੱਲ ਦਾ ਗੁੱਸਾ ਵੀ ਨਹੀਂ ਕਰਦੀ, ਤੇ ਤੂੰ ਮਾਫੀ ਕਾਹਦੀ ਮੰਗਣ ਡਈ ਆ ਮੇਰੇ ਕੋਲ? ਮੈਂ ਤਾਂ ਤੈਨੂੰ ਹਮੇਸ਼ਾ ਆਪਣੀ ਧੀ ਸਮਝਿਆ ਵਾ।
ਮੰਮੀ, ਇਹੋ ਤੇ ਗੱਲ ਆ ਨਾ, ਤੁਸੀਂ ਹਮੇਸ਼ਾ ਮੈਨੂੰ ਆਪਣੀ ਧੀ ਸਮਝਦੇ ਜੇ, ਪਰ ਮੈਂ ਹਮੇਸ਼ਾ ਤੁਹਾਨੂੰ ਆਪਣੀ ਸੱਸ ਹੀ ਸਮਝਿਆ। ਮੈਂ ਕਦੀ ਤੁਹਾਨੂੰ ਆਪਣੀ ਮਾਂ ਸਮਝਿਆ ਹੀ ਨਹੀਂ ਆ। ਪਰ ਮੈਂ ਵਾਅਦਾ ਕਰਦੀ ਆ, ਅੱਜ ਤੋਂ ਬਾਅਦ ਨਾ ਇਦਾਂ ਨਹੀਂ ਹੋਊਗਾ। ਮੈਨੂੰ ਤਾਂ ਲੱਗਦਾ ਸੀ ਮੰਮੀ ਫਾਲਤੂ ਖਰਚਾ ਕਰਦੇ ਆ, ਪਰ ਤੁਸੀਂ ਅੱਜ ਸਾਬਤ ਕਰਤਾ ਕਿ ਤੁਸੀਂ ਸਾਡੇ ਨਾਲ ਕਿੰਨਾ ਪਿਆਰ ਕਰਦੇ ਜੀ।
ਪੁੱਤ, ਮੇਰੀਆਂ ਕਿਹੜੀਆਂ ਤਿੰਨ ਚਾਰ ਨੂੰਹਾਂ ਵਾ, ਇੱਕ ਹੀ ਤੇ ਮੇਰੀ ਨੂੰਹ ਆ, ਤੇ ਜੇ ਮੈਂ ਉਹਦੀਆਂ ਨੀ ਰੀਝਾਂ ਪੂਰੀਆਂ ਕਰਨੀਆਂ ਤੇ ਹੋਰ ਕਿਹਦੀਆਂ ਕਰਨੀਆਂ ਵਾ? ਤੇ ਆਹ ਜਿਹੜਾ ਮੈਂ ਤੈਨੂੰ ਸੂਟ ਲਿਆ ਕੇ ਦਿੱਤਾ ਨਾ, ਇਹ ਨਵੇਂ ਸਾਲ ਦੇ ਦਿਨ ਪਾਉਣਾ ਹੀ ਸੀ ਕੇ।
ਠੀਕ ਹੈ ਮੰਮੀ, ਕੋਈ ਨਹੀਂ, ਮੈਂ ਵੀ ਤੁਹਾਡੇ ਵਾਸਤੇ ਨਾ ਇੱਕ ਸੂਟ ਲੈ ਕੇ ਆਉਂਗੀ ਤੁਹਾਡੀ ਪਸੰਦ ਦਾ, ਤੇ ਤੁਸੀਂ ਉਹ ਨਵੇਂ ਸਾਲ ਵਾਲੇ ਦਿਨ ਪਾਇਓ ਤੇ ਮੈਂ ਇਹ ਪਾਵਾਂਗੀ।
ਚੱਲ ਠੀਕ ਆ, ਤੂੰ ਆਹ ਸੂਟ ਪਾਈ। ਮੈਂ ਚਾਹੁੰਨੀ ਆ ਕਿ ਮੇਰੀ ਨੂੰਹ ਨਾ ਸਾਰਿਆਂ ਤੋਂ ਵੱਖਰਾ ਦਿਸੇ, ਤੇ ਤੂੰ ਮੇਰੀ ਪਸੰਦ ਦਾ ਪਾ ਲਈ ਸੂਟ ਤੇ ਮੈਂ ਤੇਰੀ ਪਸੰਦ ਦਾ ਪਾ ਲੂੰਗੀ।
ਹਾਂ ਮੰਮੀ, ਆਪਾਂ ਦੋਵੇਂ ਨਵੇਂ ਸਾਲ ਵਾਲੇ ਦਿਨ ਨਵਾਂ ਹੀ ਸੂਟ ਪਾਵਾਂਗੇ।
ਠੀਕ ਆ, ਰੱਖ ਲਾ।